ਵੜਿੰਗ ਸਾਹਿਬ ਅਕਸਰ ਜਿੱਤਣ ਤੋਂ ਬਾਅਦ ਕੋਈ ਇਸ ਤਰ੍ਹਾਂ ਬੈਂਦਾ ਨਹੀਂ ਜਿਵੇਂ ਤੁਸੀਂ ਅੱਜ ਬੈਠੇ ਹੋ ਆ ਕੇ ਭੁੱਲ ਜਾਂਦਾ ਹੈ ਇਹ ਮੇਰਾ ਯਾਰ ਹੈ ਪੱਕਾ ਜੀ ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਹੈ ਪੁੱਛ ਲਾ ਭਾਈ ਵਾਰੀ ਤਿੰਨ ਵਾਰੀ ਚਾਰ ਵਾਰੀ ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਜਿਵੇਂ ਇੱਥੋਂ ਦੀ ਨੰਗਾ ਜੇ ਮੈਂ ਆ ਨਹੀਂ ਮਿਲਦੇ ਆ ਅਕਸਰ ਕਾਜੂ ਬਦਾਮ ਵਾਲੀ ਚਾਹ ਮਿਲ ਜਾਂਦੀ ਹੈ ਨਾ ਅੱਜ ਸਿੰਪਲ ਚਾਹ ਮਿਲ ਰਹੀ ਹੈ ਕਿਹੋ ਜਿਹੀ ਲੱਗ ਰਹੀ ਕਾਜੂ ਬਦਾਮ ਵਾਲੀ ਵੀ ਪੀਨੇ ਆ ਇਹਦੀ ਪੀਨੇ ਆ ਏਰੀ ਜਿਹੜੀ ਦੁਆ ਹੈ ਨਾ ਦੁਆ بس ਕੰਮ ਉਹੀ ਕਰਦੀ ਹੈ ਮਾਲਕ ਜੀ ਮਾਲਕ ਜੀ ਸੁਣ ਅਸੀਂ ਤਾਂ ਦਰਦਰ ਦੇ ਹਰ ਦਰ ਤੇ ਜਾਣਾ ਹੈ ਤੇ ਜਦੋਂ ਇਹੋ ਜਿਹੇ ਬੰਦੇ ਦੇ ਦਰਦ ਤੇ ਆਉਣੇ ਆ ਫਿਰ ਇਹਦੀ ਦੁਆ ਹੈ ਜਿਹੜੀ ਉਹ ਤੁਰ ਦਰਗਾ ਜਾਮੀ ਕਿੰਨੇ ਚਿਰ ਦੀ ਤੁਹਾਡੀ ਇੱਕ سپورਟ ਕਰ ਰਹੀ ਜੀ ਕਿੰਨੇ ਚਿਰ ਤੋਂ ਮੇਰਾ ਖਿਆਲ ਮਗਰਲੇ 1213 ਸਾਲ ਪਹਿਲੇ 2012 ਦੇ ਇਲੈਕਸ਼ਨ ਰਾਏ ਵੜੇ ਦਾ ਪੱਕਾ ਆ ਦੇਖ ਲਾ ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ ਹੁਣ ਮੈਨੂੰ ਆਉਂਦੇ ਨੂੰ ਆ ਵਿਖਾਇਆ ਜਿੰਨਾ ਚਿਰ ਹੈਗਾ ਲੱਗਦਾ ਨਹੀਂ ਕਿ ਤੇ ਪੇਠੀ ਵਿਕਣੀ ਪਊਗੀ ਕਦੀ ਬਿਲਕੁਲ ਨਹੀਂ